ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਨਮਕ ਦੇ ਡੱਬੇ ਦੇ ਵਿੱਚ ਛੁਪਾ ਦਿਓ ਇਹ ਇੱਕ ਛੋਟੀ ਜਿਹੀ ਚੀਜ਼, ਤੁਹਾਡੇ ਘਰ ਦੇ ਵਿੱਚ ਕਦੇ ਅੰਨ ਧਨ ਦੀ ਕਮੀ ਨਹੀਂ ਹੋਵੇਗੀ। ਇਹ ਛੋਟੀ ਜਿਹੀ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਨੂੰ ਚੁੰਬਕ ਦੀ ਤਰ੍ਹਾਂ ਖਿੱਚੇਗੀ ਅਤੇ ਤੁਹਾਡੇ ਪਰਿਵਾਰ ਦੀ ਉੱਨਤੀ ਹੋਵੇਗੀ, ਸੁੱਖ ਸ਼ਾਂਤੀ ਦੀ ਸਮਰਿੱਧੀ ਹੋਵੇਗੀ, ਘਰ ਵਿੱਚ ਇੱਕ ਚੀਜ਼ ਦੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਜਿਸ ਗੁਪਤ ਅਤੇ ਚਮਤਕਾਰੀ ਰਹੱਸਮਈ ਉਪਾਅ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਸ ਉਪਾਅ ਦੇ ਇਸ ਉਪਾਅ ਦੀ ਵਿਆਖਿਆ ਨਾ ਤਾਂ ਕਿਸੇ ਸ਼ਾਸਤਰ ਵਿੱਚ ਮਿਲਦੀ ਹੈ ਅਤੇ ਨਾ ਹੀ ਕਿਸੇ ਪੁਰਾਣ ਵਿੱਚ ਮਿਲਦੀ ਹੈ। ਸੰਗਤ ਜੀ, ਨਮਕ ਨੂੰ ਕਈ ਲੋਕ ਸਧਾਰਨ ਸਮਝਦੇ ਹਨ। ਲੋਕ ਸਮਝਦੇ ਹਨ ਕਿ ਨਮਕ ਤਾਂ ਸਿਰਫ ਖਾਣੇ ਦਾ ਸਵਾਦ ਵਧਾਉਣ ਲਈ ਕੰਮ ਆਉਂਦਾ ਹੈ, ਲੇਕਿਨ ਤੁਸੀਂ ਪੂਰੀ ਤਰ੍ਹਾਂ ਗਲਤ ਹੋ। ਨਮਕ ਸਿਰਫ ਖਾਣੇ ਦਾ ਸਵਾਦ ਨਹੀਂ ਵਧਾਉਂਦਾ, ਬਲਕਿ ਉਹ ਤੁਹਾਡੀ ਜ਼ਿੰਦਗੀ ਦਾ ਸਵਾਦ ਵੀ ਵਧਾ ਸਕਦਾ ਹੈ। ਇਸ ਉਪਾਅ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸ ਉਪਾਅ ਦੇ ਨਾਲ ਸੰਬੰਧਿਤ ਕੁਝ ਵਿਸ਼ੇਸ਼ ਨਿਯਮ, ਕੁਝ ਵਿਸ਼ੇਸ਼ ਸਾਵਧਾਨੀਆਂ ਵੀ ਤੁਹਾਨੂੰ ਦੱਸਾਂਗੇ, ਜਿਨ੍ਹਾਂ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਜ਼ਰੂਰੀ ਉਪਾਅ ਜਾਣਨਾ ਹੈ, ਉਸ ਤੋਂ ਜ਼ਿਆਦਾ ਜ਼ਰੂਰੀ ਇਸ ਦੇ ਨਿਯਮ, ਇਸ ਦੀਆਂ ਸਾਵਧਾਨੀਆਂ ਹਨ। ਦੇਖੋ ਸੰਗਤ ਜੀ, ਨਮਕ ਦਾ ਸੰਬੰਧ ਪਿੱਤਰੀ ਦੋਸ਼, ਵਾਸਤੂ ਦੋਸ਼ ਅਤੇ ਗ੍ਰਹਿ ਦੋਸ਼, ਇਹਨਾਂ ਤਿੰਨਾਂ ਦੋਸ਼ਾਂ ਦੇ ਨਾਲ ਦੱਸਿਆ ਗਿਆ ਹੈ। ਮਨੁੱਖ ਦੇ ਜੀਵਨ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਦੁੱਖ, ਤਕਲੀਫ ਅਤੇ ਸਮੱਸਿਆਵਾਂ ਆਉਂਦੀਆਂ ਹਨ, ਉਹ ਇਹਨਾਂ ਤਿੰਨਾਂ ਦੋਸ਼ਾਂ ਦੇ ਕਾਰਨ ਹੀ ਆਉਂਦੀਆਂ ਹਨ। ਹੁਣ ਤੁਹਾਨੂੰ ਦੱਸਣਾ ਚਾਹਾਂਗੇ ਕਿ ਤੁਹਾਡੇ ਘਰ ਦੀ ਰਸੋਈ ਘਰ ਦੇ ਵਿੱਚ ਰੱਖਿਆ ਹੋਇਆ ਨਮਕ ਦਾ ਡੱਬਾ ਕਿਸ ਤਰ੍ਹਾਂ ਤੁਹਾਡੇ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰੇਗਾ, ਦੁੱਖ, ਤਕਲੀਫ ਅਤੇ ਦਰਦ ਨੂੰ ਦੂਰ ਕਰੇਗਾ। ਨਮਕ ਸਿਰਫ ਖਾਣ ਦੀ ਚੀਜ਼ ਨਹੀਂ ਮੰਨਿਆ ਗਿਆ, ਬਲਕਿ ਇਸ ਨੂੰ ਸਾਡੇ ਜੀਵਨ ਦੀ ਊਰਜਾ ਨਾਲ ਜੋੜਿਆ ਹੋਇਆ ਮੰਨਿਆ ਗਿਆ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਨਮਕ ਸਮੁੰਦਰ ਤੋਂ ਆਉਂਦਾ ਹੈ। ਸਮੁੰਦਰ ਸਾਡੇ ਕਰਮਾਂ ਦਾ ਭੰਡਾਰ ਹੈ। ਇਸ ਲਈ ਨਮਕ ਵਿੱਚ ਇਸ ਲਈ ਨਮਕ ਦੇ ਵਿੱਚ ਇਨਸਾਨ ਦੇ ਚੰਗੇ ਅਤੇ ਬੁਰੇ ਕਰਮਾਂ ਨੂੰ ਖਿੱਚ ਲੈਣ ਦੀ ਤਾਕਤ ਹੁੰਦੀ ਹੈ। ਇਸੇ ਵਜ੍ਹਾ ਨਾਲ ਜੋ ਪੁਰਾਣੇ ਲੋਕ ਸਨ, ਜੋ ਵੱਡੇ ਬਜ਼ੁਰਗ ਸਨ, ਉਹ ਕਹਿੰਦੇ ਸਨ ਕਿ ਨਮਕ ਕਦੇ ਵੀ ਉਧਾਰ ਨਹੀਂ ਲੈਣਾ ਚਾਹੀਦਾ, ਨਾ ਦੇਣਾ ਚਾਹੀਦਾ।
ਕਿਉਂਕਿ ਨਮਕ ਨੂੰ ਉਧਾਰ ਦੇਣ ਨਾਲ ਸਾਡਾ ਭਲਾ ਨਹੀਂ ਬਲਕਿ ਸਾਡਾ ਨੁਕਸਾਨ ਹੋਵੇਗਾ। ਜੋ ਲੋਕ ਨਮਕ ਉਧਾਰ ਦਿੰਦੇ ਹਨ, ਉਸ ਦੇ ਨਾਲ ਆਪਣੀ ਕਿਸਮਤ, ਆਪਣੀ ਸ਼ਾਂਤੀ ਅਤੇ ਆਪਣੇ ਘਰ ਦੀ ਸਥਿਰਤਾ ਚਲੀ ਜਾਂਦੀ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ, ਜਿਨ੍ਹਾਂ ਘਰਾਂ ਵਿੱਚ ਨਮਕ ਦੀ ਕਦਰ ਨਹੀਂ ਹੁੰਦੀ, ਜਿੱਥੇ ਨਮਕ ਡਿੱਗਦਾ ਰਹਿੰਦਾ ਹੈ, ਖੁੱਲ੍ਹਾ ਪਿਆ ਰਹਿੰਦਾ ਹੈ ਜਾਂ ਗੁੱਸੇ ਵਿੱਚ ਖਾਣਾ ਬਣਾਉਂਦੇ ਸਮੇਂ ਨਮਕ ਪਾਇਆ ਜਾਂਦਾ ਹੈ, ਤਾਂ ਉਸ ਘਰ ਵਿੱਚ ਬਿਨਾਂ ਕਾਰਨ ਲੜਾਈ ਝਗੜੇ, ਪੈਸਿਆਂ ਦੀ ਤੰਗੀ, ਮਨ ਦੀ ਬੇਚੈਨੀ ਵਧਣ ਲੱਗਦੀ ਹੈ। ਦੇਖੋ ਸੰਗਤ ਜੀ, ਨਮਕ ਦੇ ਡੱਬੇ ਵਿੱਚ ਜੋ ਗੁਪਤ ਚੀਜ਼ ਤੁਹਾਨੂੰ ਰੱਖਣੀ ਹੈ, ਉਹ ਚੀਜ਼ ਕੋਈ ਸਧਾਰਨ ਨਹੀਂ ਹੈ। ਮੈਂ ਤੁਹਾਨੂੰ ਉਸ ਗੁਪਤ ਚੀਜ਼ ਦਾ ਨਾਮ ਵੀ ਦੱਸਾਂਗੀ ਅਤੇ ਇਹ ਵੀ ਦੱਸਾਂਗੀ ਕਿ ਉਹ ਗੁਪਤ ਚੀਜ਼ ਨਮਕ ਨਾਲ ਕਿਸ ਤਰ੍ਹਾਂ ਸੰਬੰਧ ਰੱਖਦੀ ਹੈ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਨਮਕ ਦਾ ਹਰ ਇੱਕ ਮਹੱਤਵ ਦੱਸਾਂਗੇ ਜੋ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ। ਸੰਗਤ ਜੀ, ਪਿੱਤਰੀ ਦੋਸ਼ ਇੱਕ ਅਜਿਹਾ ਦੋਸ਼ ਹੈ ਜਿਸ ਦੇ ਕਾਰਨ ਇਨਸਾਨ ਨੂੰ ਕੋਈ ਵੀ ਸੁੱਖ ਨਹੀਂ ਮਿਲਦਾ। ਇਨਸਾਨ ਸੰਤਾਨ ਸੁੱਖ ਲਈ ਤਰਸਦਾ ਹੈ, ਵੰਸ਼ ਦੀ ਸਮਰਿੱਧੀ ਦੇ ਲਈ ਤਰਸਦਾ ਹੈ, ਨੌਕਰੀ ਪੇਸ਼ਾ, ਪਰਿਵਾਰ, ਕਾਰੋਬਾਰ, ਵਪਾਰ, ਇਹਨਾਂ ਸਭ ਚੀਜ਼ਾਂ ਲਈ ਤਰਸਦਾ ਹੈ। ਜਦੋਂ ਕਿਸੇ ਇਨਸਾਨ ਦੇ ਜੀਵਨ ਵਿੱਚ ਪਿੱਤਰੀ ਦੋਸ਼ ਹੁੰਦਾ ਹੈ, ਪਿੱਤਰੀ ਦੋਸ਼ ਦੇ ਨਾਲ ਨਮਕ ਦਾ ਸਿੱਧਾ ਸੰਬੰਧ ਮੰਨਿਆ ਗਿਆ ਹੈ, ਕਿਉਂਕਿ ਮੰਨਿਆ ਗਿਆ ਹੈ ਪਿੱਤਰ ਪ੍ਰਿਥਵੀ ਅਤੇ ਜਲ ਤੱਤ ਨਾਲ ਜੁੜੇ ਹੁੰਦੇ ਹਨ। ਨਮਕ ਇਹਨਾਂ ਦੋਵਾਂ ਤੋਂ ਬਣਿਆ ਹੁੰਦਾ ਹੈ ਤੇ ਇੱਕ ਤਾਂ ਪ੍ਰਿਥਵੀ ਅਤੇ ਦੂਜਾ ਜਲ। ਇਸ ਲਈ ਕਹਿੰਦੇ ਹਨ ਕਿ ਜਿਨ੍ਹਾਂ ਘਰਾਂ ਵਿੱਚ ਭੋਜਨ ਵਿੱਚ ਨਮਕ ਦਾ ਸੰਤੁਲਨ ਵਿਗੜਿਆ ਰਹਿੰਦਾ ਹੈ, ਉੱਥੇ ਪਿੱਤਰਾਂ ਦੀ ਤ੍ਰਿਪਤੀ ਨਹੀਂ ਹੁੰਦੀ। ਇਸ ਦਾ ਅਸਰ ਸੰਤਾਨ, ਧਨ ਅਤੇ ਪਰਿਵਾਰ ਦੀ ਸ਼ਾਂਤੀ ਤੇ ਸਿੱਧਾ ਪੈਂਦਾ ਹੈ। ਸਾਧ ਸੰਗਤ ਜੀ, ਤੁਹਾਡੇ ਮਨ ਵਿੱਚ ਇਹ ਸਵਾਲ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਆਖਰ ਗ੍ਰਹਿਾਂ ਦਾ ਨਮਕ ਨਾਲ ਕੀ ਸੰਬੰਧ? ਤਾਂ ਸ਼ਾਸਤਰ ਦੇ ਵਿੱਚ ਦੱਸਿਆ ਗਿਆ ਹੈ ਕਿ ਨਮਕ ਸ਼ਨੀ ਅਤੇ ਚੰਦਰ ਨਾਲ ਜੁੜਿਆ ਹੋਇਆ ਮੰਨਿਆ ਗਿਆ ਹੈ। ਸ਼ਨੀ ਮਿਹਨਤ ਅਤੇ ਕਰਮ ਦਾ ਗ੍ਰਹਿ ਹੈ ਤੇ ਨਮਕ ਵੀ ਮਿਹਨਤ ਨਾਲ ਨਿਕਲਦਾ ਹੈ। ਇਸ ਲਈ ਨਮਕ ਵਿਗੜਨ ਤੇ ਸ਼ਨੀ ਜੀਵਨ ਵਿੱਚ ਰੁਕਾਵਟਾਂ ਪਾ ਦਿੰਦਾ ਹੈ। ਕੰਮ ਬਣਦੇ ਬਣਦੇ ਵਿਗੜ ਜਾਂਦੇ ਹਨ। ਇਨਸਾਨ ਵੱਲੋਂ ਲਏ ਗਏ ਫੈਸਲੇ ਗਲਤ ਹੋਣ ਲੱਗਦੇ ਹਨ। ਉੱਥੇ ਹੀ ਚੰਦਰ ਮਨ ਦਾ ਗ੍ਰਹਿ ਹੈ ਤੇ ਨਮਕ ਜਲ ਨਾਲ ਬਣਿਆ ਹੈ। ਇਸ ਲਈ ਨਮਕ ਦਾ ਦੋਸ਼ ਮਨ ਨੂੰ ਬੇਚੈਨ ਕਰ ਦਿੰਦਾ ਹੈ, ਨੀਂਦ ਨੂੰ ਖਰਾਬ ਕਰ ਦਿੰਦਾ ਹੈ। ਛੋਟੀਆਂ-ਛੋਟੀਆਂ ਗੱਲਾਂ ਤੇ ਘਬਰਾਹਟ ਹੋਣ ਲੱਗਦੀ ਹੈ, ਨੀਂਦ ਖਰਾਬ ਹੋਣ ਲੱਗਦੀ ਹੈ। ਨਮਕ ਨੂੰ ਨਕਾਰਾਤਮਕ ਊਰਜਾ ਖਿੱਚਣ ਵਾਲਾ ਕਿਹਾ ਗਿਆ ਹੈ। ਇਸ ਕਾਰਨ ਪਹਿਲਾਂ ਲੋਕ ਘਰ ਦੇ ਕੋਨਿਆਂ ਵਿੱਚ ਨਮਕ ਰੱਖਦੇ ਸਨ। ਘਰ ਦੇ ਹਰ ਇੱਕ ਕੋਨੇ ਵਿੱਚ ਨਮਕ ਦਾ ਛਿੜਕਾਅ ਕਰਦੇ ਸਨ ਤਾਂ ਕਿ ਉਹ ਘਰ ਦੀ ਨਕਾਰਾਤਮਕ ਊਰਜਾ ਨੂੰ ਆਪਣੇ ਅੰਦਰ ਸੋਖ ਲਵੇ। ਸਮੇਂ-ਸਮੇਂ ਤੇ ਉਸ ਨੂੰ ਬਦਲ ਵੀ ਦਿੰਦੇ ਸਨ, ਕਿਉਂਕਿ ਮੰਨਿਆ ਜਾਂਦਾ ਹੈ ਕਿ ਨਮਕ ਘਰ ਦੀ ਬੁਰੀ ਹਵਾ, ਬੁਰੀ ਨਜ਼ਰ, ਨਕਾਰਾਤਮਕ ਸੋਚ ਨੂੰ ਆਪਣੇ ਅੰਦਰ ਖਿੱਚ ਲੈਂਦਾ ਹੈ।
ਲੇਕਿਨ ਜੇ ਉਹੀ ਨਮਕ ਲੰਮੇ ਸਮੇਂ ਤੱਕ ਪਿਆ ਰਹੇ ਤਾਂ ਉਹੀ ਨਕਾਰਾਤਮਕਤਾ ਵਾਪਸ ਫੈਲਾਉਣ ਲੱਗਦਾ ਹੈ, ਜਿਸ ਨਾਲ ਘਰ ਵਿੱਚ ਸੁੱਖ ਨਹੀਂ ਟਿਕਦਾ। ਇੱਕ ਬਹੁਤ ਹੀ ਛਿਪੀ ਹੋਈ ਗੱਲ ਇਹ ਹੈ ਕਿ ਨਮਕ ਯਾਦ ਰੱਖਦਾ ਹੈ। ਜਿਸ ਘਰ ਵਿੱਚ ਦੁੱਖ, ਬਿਮਾਰੀ ਜਾਂ ਗਰੀਬੀ ਰਹੀ ਹੋਵੇ, ਉੱਥੇ ਨਮਕ ਜੇਕਰ ਬਿਨਾਂ ਬਦਲੇ ਇਸਤੇਮਾਲ ਹੁੰਦਾ ਰਹੇ ਤਾਂ ਉਹੀ ਹਾਲਾਤ ਚੱਲਦੇ ਰਹਿੰਦੇ ਹਨ। ਇਸ ਲਈ ਅਕਸਰ ਤੁਸੀਂ ਵੀ ਆਪਣੇ ਘਰ ਵਿੱਚ ਮਾਵਾਂ ਭੈਣਾਂ ਨੂੰ ਹਰ ਮਹੀਨੇ ਨਮਕ ਦਾ ਡੱਬਾ ਧੋਂਦੇ ਹੋਏ ਦੇਖਿਆ ਹੋਵੇਗਾ, ਨਮਕ ਬਦਲਦੇ ਹੋਏ ਦੇਖਿਆ ਹੋਵੇਗਾ। ਤਾਂ ਇਹੀ ਕਾਰਨ ਹੈ ਕਿ ਪੁਰਾਣੇ ਲੋਕ ਘਰ ਬਦਲਦੇ ਸਮੇਂ ਪੁਰਾਣਾ ਨਮਕ ਛੱਡ ਦਿੰਦੇ ਸਨ। ਜਿਸ ਘਰ ਵਿੱਚ ਉਹ ਰਹਿੰਦੇ ਸਨ, ਨਮਕ ਨੂੰ ਉੱਥੇ ਹੀ ਛੱਡ ਕੇ ਆ ਜਾਂਦੇ ਸਨ, ਕਦੇ ਵੀ ਨਮਕ ਲੈ ਕੇ ਨਹੀਂ ਜਾਂਦੇ ਸਨ ਨਵੇਂ ਘਰਾਂ ਦੇ ਵਿੱਚ। ਸ਼ਾਸਤਰ ਵਿੱਚ ਇੱਥੋਂ ਤੱਕ ਕਿਹਾ ਗਿਆ ਕਿ ਨਮਕ ਅਤੇ ਹੰਝੂ ਇੱਕ ਵਰਗੇ ਹੁੰਦੇ ਹਨ, ਦੋਵਾਂ ਵਿੱਚ ਨਮਕੀਨ ਤੱਤ ਹੁੰਦਾ ਹੈ। ਇਸ ਲਈ ਜਿਨ੍ਹਾਂ ਘਰਾਂ ਵਿੱਚ ਨਮਕ ਦੀ ਬੇਇੱਜ਼ਤੀ ਹੁੰਦੀ ਹੈ, ਉੱਥੇ ਰੋਣਾ ਜ਼ਿਆਦਾ ਹੁੰਦਾ ਹੈ। ਜਿਨ੍ਹਾਂ ਘਰਾਂ ਵਿੱਚ ਨਮਕ ਨੂੰ ਸੰਭਾਲ ਕੇ ਰੱਖਿਆ ਜਾਂਦਾ ਹੈ, ਉੱਥੇ ਸੰਤੋਸ਼, ਸ਼ਾਂਤੀ ਬਣੀ ਰਹਿੰਦੀ ਹੈ। ਮਤਲਬ ਸਾਫ਼ ਹੈ, ਅਸੀਂ ਰੋਜ਼ ਜਿਸ ਨਮਕ ਨੂੰ ਮਾਮੂਲੀ ਸਮਝਦੇ ਹਾਂ, ਉਹੀ ਨਮਕ ਸਾਡੇ ਪਿੱਤਰਾਂ ਦੀ ਸ਼ਾਂਤੀ, ਸਾਡੇ ਗ੍ਰਹਿਾਂ ਦੀ ਚਾਲ, ਸਾਡੇ ਘਰ ਦੀ ਹਵਾ ਤੇ ਸਾਡੇ ਜੀਵਨ ਦੇ ਸੁੱਖ ਦੁੱਖ ਨਾਲ ਜੁੜਿਆ ਹੋਇਆ ਹੈ। ਜੇਕਰ ਇਸ ਨੂੰ ਹਲਕੇ ਵਿੱਚ ਲਿਆ ਤਾਂ ਜਾਣੇ ਅਣਜਾਣੇ ਵਿੱਚ ਇਨਸਾਨ ਆਪਣੇ ਹੀ ਜੀਵਨ ਨੂੰ ਮੁਸ਼ਕਲ ਬਣਾ ਲੈਂਦਾ ਹੈ, ਆਪਣੇ ਹੀ ਜੀਵਨ ਨੂੰ ਅੰਧਕਾਰ ਵਿੱਚ ਧੱਕ ਦਿੰਦਾ ਹੈ। ਸਾਧ ਸੰਗਤ ਜੀ, ਜਿਸ ਗੁਪਤ ਚੀਜ਼ ਦੇ ਬਾਰੇ ਤੁਹਾਨੂੰ ਦੱਸਣ ਵਾਲੇ ਹਾਂ, ਉਸ ਗੁਪਤ ਚੀਜ਼ ਦਾ ਸੰਬੰਧ ਨਮਕ ਨਾਲ ਬਹੁਤ ਮਹੱਤਵਪੂਰਨ ਮੰਨਿਆ ਗਿਆ ਹੈ। ਯਾਨੀ ਕਿ ਉਹ ਜੋ ਗੁਪਤ ਚੀਜ਼ ਹੈ, ਉਹ ਤੁਹਾਡੇ ਘਰ ਦੀ ਸੁੱਖ, ਸ਼ਾਂਤੀ, ਸਮਰਿੱਧੀ ਨੂੰ ਵਧਾ ਦੇਵੇਗੀ। ਤੁਹਾਡੇ ਘਰ ਦੀਆਂ ਤਿਜੋਰੀਆਂ ਹਮੇਸ਼ਾ ਭਰੀਆਂ ਰਹਿਣਗੀਆਂ। ਤੁਹਾਡੇ ਘਰ ਪਰਿਵਾਰ ਵਿੱਚ ਕਦੇ ਝਗੜੇ, ਕਲੇਸ਼ ਪੈਦਾ ਨਹੀਂ ਹੋਣਗੇ। ਧਿਆਨ ਨਾਲ ਸੁਣਨਾ, ਉਸ ਗੁਪਤ ਚੀਜ਼ ਦਾ ਨਾਮ ਕੀ ਹੈ, ਉਹ ਗੁਪਤ ਚੀਜ਼ ਤੁਹਾਨੂੰ ਕਿੱਥੋਂ ਮਿਲੇਗੀ, ਤੁਹਾਨੂੰ ਕਿਵੇਂ ਮਿਲੇਗੀ, ਉਸ ਗੁਪਤ ਚੀਜ਼ ਦੇ ਬਾਰੇ ਵਿੱਚ ਸਾਡਾ ਸ਼ਾਸਤਰ ਕੀ ਕਹਿੰਦਾ ਹੈ। ਇਹ ਸਭ ਚੀਜ਼ਾਂ ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਡੇ ਜੀਵਨ ਵਿੱਚ ਕਿਸੇ ਚੀਜ਼ ਦੀ ਕਮੀ ਨਾ ਹੋਵੇ, ਤੁਸੀਂ ਕਿਸੇ ਚੀਜ਼ ਲਈ ਨਾ ਤਰਸੋ, ਹਰ ਚੀਜ਼ ਤੁਹਾਨੂੰ ਮੰਗਣ ਤੋਂ ਪਹਿਲਾਂ ਮਿਲ ਜਾਵੇ, ਦੇਵੀ ਦੇਵਤਿਆਂ ਦਾ ਆਸ਼ੀਰਵਾਦ ਮਿਲ ਜਾਵੇ, ਤਾਂ ਧਿਆਨ ਨਾਲ ਸੁਣਨਾ, ਕਿਉਂਕਿ ਇਸ ਛੋਟੀ ਜਿਹੀ ਗੁਪਤ ਚੀਜ਼ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਹੈ। ਦੇਖੋ, ਉਹ ਜੋ ਛੋਟੀ ਜਿਹੀ ਗੁਪਤ ਚੀਜ਼ ਹੈ, ਉਹ ਚੀਜ਼ ਇੰਨੀ ਸਧਾਰਨ ਹੈ ਕਿ ਤੁਹਾਨੂੰ ਆਪਣੇ ਘਰ ਵਿੱਚ ਆਸਾਨੀ ਨਾਲ ਮਿਲ ਜਾਵੇਗੀ। ਯਾਨੀ ਕਿ ਜਿੱਥੇ ਨਮਕ ਦਾ ਡੱਬਾ ਰੱਖਿਆ ਹੋਵੇਗਾ, ਬਸ ਉਸ ਦੇ ਆਲੇ ਦੁਆਲੇ ਇਹ ਛੋਟੀ ਜਿਹੀ ਗੁਪਤ ਚੀਜ਼ ਤੁਹਾਨੂੰ ਮਿਲ ਜਾਵੇਗੀ। ਇਸ ਗੁਪਤ ਚੀਜ਼ ਦਾ ਸੰਬੰਧ ਤਮਾਮ ਦੇਵੀ ਦੇਵਤਿਆਂ ਨਾਲ ਮੰਨਿਆ ਗਿਆ ਹੈ। ਇਹ ਗੁਪਤ ਚੀਜ਼ ਹੈ ਕਾਲਾ ਤਿਲ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਾਲੇ ਤਿਲ ਅਤੇ ਨਮਕ ਦਾ ਕੀ ਸੰਬੰਧ ਹੈ, ਇਹ ਦੋਵੇਂ ਸ਼ਕਤੀਆਂ ਮਿਲ ਕੇ ਕਿਸ ਤਰ੍ਹਾਂ ਮੇਰੇ ਘਰ ਦੀ ਊਰਜਾ ਬਦਲ ਦੇਣਗੀਆਂ। ਇਸ ਦੇ ਪਿੱਛੇ ਬਹੁਤ ਹੀ ਗਹਿਰੀ ਅਤੇ ਰਹੱਸਮਈ ਮਾਨਵਤਾ ਹੈ। ਅੱਜ ਹੀ ਤੁਸੀਂ ਆਪਣੇ ਘਰ ਦੇ ਨਮਕ ਦੇ ਡੱਬੇ ਵਿੱਚ ਇੱਕ ਛੋਟਾ ਜਿਹਾ ਕਾਲੇ ਤਿਲ ਦਾ ਸਾਬਤ ਦਾਣਾ ਬਸ ਇੱਕ ਹੀ ਰੱਖਣਾ ਹੈ, ਜ਼ਿਆਦਾ ਨਹੀਂ, ਘੱਟ ਨਹੀਂ, ਨਾ ਜ਼ਿਆਦਾ ਨਾ ਘੱਟ, ਕਿਉਂਕਿ ਕਿਹਾ ਜਾਂਦਾ ਹੈ ਕਿ ਕਾਲੇ ਤਿਲ ਸ਼ਨੀ ਦੇਵ ਪਿੱਤਰਾਂ ਨਾਲ ਜੁੜੇ ਹੁੰਦੇ ਹਨ। ਨਮਕ ਕਿੱਥੋਂ ਆਉਂਦਾ ਹੈ? ਸਮੁੰਦਰ ਤੋਂ, ਜਿੱਥੇ ਕਰਮਾਂ ਦੀ ਜਾਤ ਮੰਨੀ ਜਾਂਦੀ ਹੈ। ਇਸ ਲਈ ਸ਼ਾਸਤਰਾਂ ਵਿੱਚ ਕਾਲੇ ਤਿਲ ਤੇ ਨਮਕ ਦੇ ਸੰਬੰਧ ਵੀ ਇਹੀ ਕਿਹਾ ਗਿਆ ਹੈ ਕਿ ਕਾਲਾ ਤਿਲ ਸਿੱਧਾ ਸਮੁੰਦਰ ਅਤੇ ਸ਼ਨੀਦੇਵ ਨਾਲ ਜੁੜਿਆ ਹੈ। ਜਦੋਂ ਕਾਲੇ ਤਿਲ ਨੂੰ ਨਮਕ ਦੇ ਡੱਬੇ ਵਿੱਚ ਛੁਪਾ ਕੇ ਰੱਖਿਆ ਜਾਂਦਾ ਹੈ ਤਾਂ ਕਾਲੇ ਤਿਲ ਸਭ ਤੋਂ ਪਹਿਲਾਂ ਸ਼ਨੀ ਦੇ ਕਠੋਰ ਪ੍ਰਭਾਵ ਨੂੰ ਦੂਰ ਕਰਦਾ ਹੈ, ਪਿੱਤਰ ਦੋਸ਼ ਦੀਆਂ ਰੁਕਾਵਟਾਂ ਦੂਰ ਕਰਦਾ ਹੈ, ਘਰ ਦੀ ਨਕਾਰਾਤਮਕ ਊਰਜਾ ਤਿੰਨਾਂ ਨੂੰ ਹੌਲੀ-ਹੌਲੀ ਸ਼ਾਂਤ ਕਰਦਾ ਹੈ। ਦੇਖੋ, ਹਿੰਦੂ ਸਨਾਤਨ ਧਰਮ ਦੇ ਵਿੱਚ ਕਾਲੇ ਤਿਲ ਨੂੰ ਲੈ ਕੇ ਕਿੰਨੀ ਮਾਨਵਤਾ ਹੈ। ਕਾਲੇ ਤਿਲ ਕੁੱਤੇ ਨੂੰ ਖਿਲਾਉਣ ਦੇ ਨਾਲ ਘਰ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ ਆਉਂਦੀ ਹੈ। ਸ਼ਨੀਦੇਵ ਨੂੰ ਚੜਾਉਣ ਨਾਲ ਸ਼ਨੀਦੇਵ ਦਾ ਆਸ਼ੀਰਵਾਦ ਮਿਲਦਾ ਹੈ, ਸ਼ਨੀ ਦੀ ਕਰੂਰ ਦ੍ਰਿਸ਼ਟੀ ਤੋਂ ਮੁਕਤੀ ਮਿਲਦੀ ਹੈ। ਸ਼ਨੀ ਦੀ ਸਾਢੇ ਸਤੀ ਵਿੱਚ ਕਾਲੇ ਤਿਲ ਦੀ ਵਰਤੋਂ ਕੀਤੀ ਜਾਂਦੀ ਹੈ। ਇਹੀ ਕਾਰਨ ਹੈ ਕਿ ਇਸ ਨੂੰ ਛੁਪਾ ਕੇ ਰੱਖਿਆ ਜਾਂਦਾ ਹੈ। ਜੇ ਇਹ ਚੀਜ਼ ਕਿਸੇ ਨੂੰ ਨਜ਼ਰ ਹੀ ਨਹੀਂ ਆਵੇਗੀ ਤੇ ਨਮਕ ਦੇ ਡੱਬੇ ਵਿੱਚ ਛੁਪੀ ਹੋਈ ਰਹੇਗੀ ਤਾਂ ਇਸ ਦਾ ਅਸਰ ਜਲਦੀ ਹੁੰਦਾ ਹੈ। ਜੋ ਚੀਜ਼ ਨਜ਼ਰ ਵਿੱਚ ਆ ਜਾਂਦੀ ਹੈ, ਉਹ ਅਸਰ ਖੋ ਦਿੰਦੀ ਹੈ। ਦੇਵੀ ਦੇਵਤਿਆਂ ਦੀ ਗੱਲ ਕਰੀਏ ਤਾਂ ਨਮਕ ਦਾ ਸਿੱਧਾ ਸੰਬੰਧ ਮਾਤਾ ਲਕਸ਼ਮੀ ਨਾਲ ਵੀ ਮੰਨਿਆ ਗਿਆ ਹੈ। ਮਾਤਾ ਲਕਸ਼ਮੀ ਨਾਲ ਇਸ ਲਈ ਮੰਨਿਆ ਗਿਆ ਕਿਉਂਕਿ ਨਮਕ ਕਿੱਥੇ ਰੱਖਿਆ ਹੁੰਦਾ ਹੈ? ਘਰ ਦੀ ਰਸੋਈ ਦੇ ਵਿੱਚ। ਰਸੋਈ ਘਰ ਦੇਵੀ ਦੇਵਤਿਆਂ ਦਾ ਸਭ ਤੋਂ ਪ੍ਰਮੁੱਖ ਸਥਾਨ ਮੰਨਿਆ ਗਿਆ ਹੈ। ਤਾਂ ਇਸ ਲਈ ਦੋਵਾਂ ਦਾ ਮਿਲਣਾ ਧਨ ਦੀ ਰੁਕਾਵਟ, ਵਾਰ-ਵਾਰ ਖਰਚ, ਬੇਵਜ੍ਹਾ ਦੀ ਪਰੇਸ਼ਾਨੀ ਨੂੰ ਹੌਲੀ-ਹੌਲੀ ਘੱਟ ਕਰਦਾ ਹੈ। ਲੇਕਿਨ ਸਿਰਫ ਉਪਾਅ ਹੀ ਕਰਨਾ ਉਪਾਅ ਨੂੰ ਅਸਰਦਾਰ ਨਹੀਂ ਬਣਾਉਂਦਾ। ਉਪਾਅ ਦੇ ਨਾਲ ਨਾਲ ਸਾਨੂੰ ਕੁਝ ਸੰਕਲਪ ਲੈਣੇ ਪੈਂਦੇ ਹਨ, ਸਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਹਨ, ਤਦ ਹੀ ਉਪਾਅ ਆਪਣਾ ਅਸਰ ਕਰਦਾ ਹੈ। ਸਾਵਧਾਨੀਆਂ ਕੀ ਹਨ? ਸਭ ਤੋਂ ਪਹਿਲੀ ਗੱਲ ਕਿ ਕੁਝ ਲੋਕ ਆਪਣੇ ਘਰ ਵਿੱਚ ਨਮਕ ਦੇ ਡੱਬੇ ਨੂੰ ਫਰਸ਼ ਤੇ ਰੱਖ ਦਿੰਦੇ ਹਨ, ਖਾਣਾ ਖਾਂਦੇ ਹਨ। ਖਾਣਾ ਖਾਂਦੇ ਸਮੇਂ ਜੋ ਨਮਕ ਦਾ ਡੱਬਾ ਰਹਿੰਦਾ ਹੈ, ਉਸ ਨੂੰ ਆਪਣੇ ਕੋਲ ਜ਼ਮੀਨ ਤੇ ਰੱਖ ਕੇ ਬੈਠ ਜਾਂਦੇ ਹਨ। ਸ਼ਾਸਤਰ ਵਿੱਚ ਇਸ ਦੀ ਖਾਸ ਮਨਾਹੀ ਹੈ, ਨਮਕ ਦਾ ਡੱਬਾ ਕਦੇ ਫਰਸ਼ ਤੇ ਨਾ ਰੱਖੋ। ਜੇਕਰ ਤੁਸੀਂ ਨਮਕ ਦਾ ਡੱਬਾ ਹੇਠਾਂ ਜ਼ਮੀਨ ਤੇ ਰੱਖ ਰਹੇ ਹੋ ਤਾਂ ਜ਼ਮੀਨ ਤੇ ਕੁਝ ਕੱਪੜਾ ਜਾਂ ਕੁਝ ਪੇਪਰ ਜਾਂ ਪਲਾਸਟਿਕ ਦੀ ਚੀਜ਼ ਕੁਝ ਵੀ ਰੱਖੋ, ਉਸ ਤੋਂ ਬਾਅਦ ਹੀ ਨਮਕ ਦਾ ਡੱਬਾ ਉਸ ਦੇ ਉੱਪਰ ਰੱਖੋ। ਨਮਕ ਦੇ ਡੱਬੇ ਦਾ ਸਪਰਸ਼ ਸਿੱਧਾ ਫਰਸ਼ ਨਾਲ ਨਹੀਂ ਹੋਣਾ ਚਾਹੀਦਾ। ਦੂਜੀ ਚੀਜ਼, ਨਮਕ ਨੂੰ ਹਮੇਸ਼ਾ ਢੱਕ ਕੇ ਰੱਖਣਾ ਚਾਹੀਦਾ ਹੈ, ਨਮਕ ਨੂੰ ਕਦੇ ਖੁੱਲ੍ਹਾ ਨਹੀਂ ਰੱਖਣਾ ਚਾਹੀਦਾ। ਇਸ ਦੇ ਪਿੱਛੇ ਦਾ ਕਾਰਨ, ਨਮਕ ਵਿੱਚ ਕਈ ਵਾਰ ਬੁਰੀਆਂ ਊਰਜਾਵਾਂ, ਬੁਰੀਆਂ ਸ਼ਕਤੀਆਂ ਸਮਰਥਿਤ ਹੁੰਦੀਆਂ ਹਨ। ਨਮਕ ਦਾ ਡੱਬਾ ਖੁੱਲ੍ਹਾ ਰੱਖੋਗੇ ਤਾਂ ਇਸ ਨਾਲ ਘਰ ਵਿੱਚ ਨਕਾਰਾਤਮਕਤਾ ਫੈਲਣ ਲੱਗੇਗੀ, ਨਮਕ ਦਾ ਅਸਰ ਵੀ ਘੱਟ ਹੋਣ ਲੱਗੇਗਾ। ਨਮਕ ਦੇ ਅੰਦਰ ਕਾਲਾ ਤਿਲ ਵੀ ਆਪਣਾ ਅਸਰ ਨਹੀਂ ਦਿਖਾਏਗਾ। ਨਮਕ ਦਾ ਡੱਬਾ ਕਦੇ ਵੀ ਗਿੱਲਾ ਨਾ ਹੋਵੇ, ਨਮਕ ਗਿੱਲਾ ਨਾ ਹੋਵੇ ਤੇ ਡੱਬੇ ਵਿੱਚ ਹੱਥ ਪਾਉਂਦੇ ਸਮੇਂ ਤੁਹਾਨੂੰ ਤਿੰਨ ਚੀਜ਼ਾਂ ਦਾ ਵਿਸ਼ੇਸ਼ ਧਿਆਨ ਰੱਖਣਾ ਹੈ। ਜਦੋਂ ਔਰਤਾਂ ਜਾਂ ਕੋਈ ਵੀ ਇਨਸਾਨ ਨਮਕ ਦੇ ਡੱਬੇ ਵਿੱਚ ਹੱਥ ਪਾਵੇ ਤਾਂ ਗੁੱਸੇ ਵਿੱਚ ਕਦੇ ਵੀ ਨਮਕ ਦੇ ਡੱਬੇ ਵਿੱਚ ਹੱਥ ਨਹੀਂ ਪਾਉਣਾ। ਅਕਸਰ ਔਰਤਾਂ ਦੀ ਆਦਤ ਹੁੰਦੀ ਹੈ ਕਿ ਜਦੋਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਘਰ ਵਿੱਚ ਲੜਾਈ ਝਗੜੇ, ਕਲੇਸ਼ ਹੁੰਦੇ ਹਨ, ਗੁੱਸਾ ਕਰਦੇ ਹਨ, ਚਿੜਚਿੜੇਪਨ ਦੇ ਵਿੱਚ ਨਮਕ ਦੇ ਡੱਬੇ ਵਿੱਚ ਹੱਥ ਪਾਉਂਦੀਆਂ ਹਨ, ਤਾਂ ਅਜਿਹਾ ਬਿਲਕੁਲ ਨਹੀਂ ਕਰਨਾ। ਦੂਜੀ ਚੀਜ਼, ਜਦੋਂ ਤੁਸੀਂ ਨਮਕ ਦੇ ਡੱਬੇ ਵਿੱਚ ਹੱਥ ਪਾਓ ਤਾਂ ਤੁਹਾਨੂੰ ਕਿਸੇ ਦੇ ਪ੍ਰਤੀ ਮਨ ਵਿੱਚ ਕੌੜੇ ਬੋਲ ਨਹੀਂ ਬੋਲਣੇ, ਨਹੀਂ ਸੋਚਣੇ। ਨਮਕ ਦੇ ਡੱਬੇ ਵਿੱਚ ਹੱਥ ਪਾਉਂਦੇ ਸਮੇਂ ਆਪਣਾ ਮਨ ਬਿਲਕੁਲ ਸ਼ਾਂਤ ਰੱਖਣਾ ਹੈ, ਆਪਣਾ ਹਿਰਦਾ ਸ਼ਾਂਤ ਰੱਖਣਾ ਹੈ। ਹਰ ਸ਼ਨੀਵਾਰ ਨਮਕ ਨੂੰ ਹਲਕਾ ਜਿਹਾ ਹਿਲਾ ਦਿਓ, ਲੇਕਿਨ ਤਿਲ ਨੂੰ ਬਾਹਰ ਨਾ ਕੱਢੋ। ਇਹ ਜੋ ਸਾਵਧਾਨੀਆਂ ਹਨ, ਇਹ ਤੁਸੀਂ ਵਰਤਣੀਆਂ ਹਨ, ਤੁਹਾਨੂੰ ਉਪਾਅ ਦਾ ਪੂਰਾ ਲਾਭ ਹੋਵੇਗਾ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।